ਦੀਨਾਨਗਰ ਬਲਾਕ ਦੇ ਦੋਰਾਨੰਗਲ ਪੁਲਿਸ ਨੇ ਤਕਰੀਬਨ 18 ਗ੍ਰਾਮ ਹੈਰੋਇਨ ਬਰਾਮਦ ਕਰਕੇ ਇੱਕ ਔਰਤ ਨੂੰ ਗ੍ਰਿਫਤਾਰ ਕਰ ਲਿਆ ਹੈ, ਜਦਕਿ ਉਸ ਦਾ ਇੱਕ ਸਾਥੀ ਹਜੇ ਵੀ ਫਰਾਰ ਦੱਸਿਆ ਜਾ ਰਿਹਾ ਹੈ। ਦਰਅਸਲ ਪਿਛਲੇ ਦਿਨੀ ਪੁਲਿਸ ਨਾਕੇ ਦੌਰਾਨ ਇੱਕ ਮੋਟਰਸਾਈਕਲ ਸਵਾਰ ਇੱਕ ਵਿਅਕਤੀ ਅਤੇ ਔਰਤ ਮੋਟਰਸਾਈਕਲ ਛੱਡ ਕੇ ਭੱਜਣ ਵਿੱਚ ਸਫਲ ਹੋ ਗਏ ਸਨ। ਉਸ ਸਮੇਂ ਪੁਲਿਸ ਨੂੰ ਬਰਾਮਦ ਮੋਟਰਸਾਈਕਲ ਵਿੱਚੋਂ ਤਕਰੀਬਨ 18 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਮੋਟਰਸਾਈਕਲ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਕੀਤੀ ਤਾਂ ਉਕਤ ਮਾਮਲੇ ਵਿੱਚ ਗੀਤਾ ਉਰਫ ਮੋਟੋ ਨਿਵਾਸੀ ਪਿੰਡ ਮੁਗਲਾਨੀ ਚੱਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਦਕਿ ਉਸ ਦਾ ਸਾਥੀ ਮੁਲਜ਼ਮ ਦੀਪਾ ਨਿਵਾਸੀ ਗਾਲੜੀ ਅਜੇ ਵੀ ਫਰਾਰ ਦੱਸਿਆ ਜਾ ਰਿਹਾ ਹੈ।
ਸ਼ਾਮ ਦੇ ਸਮੇਂ ਐਸਐਫਟੀ ਟੀਮ ਦੇ ਨਾਲ ਮਿਲ ਕੇ ਅਸੀਂ ਨਾਕਾਬੰਦੀ ਕੀਤੀ ਹੋਈ ਸੀ ਭੈੜੇ ਪੁਰਸ਼ਾਂ ਦੀ ਚੈਕਿੰਗ ਵਾਸਤੇ। ਇਸੇ ਦੌਰਾਨ ਹੀ ਇਤਲਾਹ ਮਿਲੀ ਕਿ ਇੱਕ ਔਰਤ ਤੇ ਲੜਕਾ ਜਿਹੜੇ ਹੈਗੇ ਆ, ਉਹ ਹੈਰੋਇਨ ਦਾ ਧੰਦਾ ਕਰਦੇ ਆ ਤਾਂ ਅੱਜ ਮੋਟਰਸਾਈਕਲ ਲੈ ਕੇ ਇਲਾਕੇ ਵਿੱਚ ਘੁੰਮ ਰਹੇ ਆ, ਚੈਕਿੰਗ ਚੰਗੀ ਤਰ੍ਹਾਂ ਕਰੋ, ਸ਼ਾਇਦ ਕਾਬੂ ਆ ਜਾਣ। ਇਹਨਾਂ ਨੂੰ ਇੱਕ ਜਿਹੜਾ ਮੋਟਰਸਾਈਕਲ ਆਇਆ ਤੇ ਹਨੇਰਾ ਹੋ ਚੁੱਕਾ ਸੀ, ਜਿਨ੍ਹਾਂ ਨੇ ਪੁਲਿਸ ਨੂੰ ਵੇਖ ਕੇ ਮੋਟਰਸਾਈਕਲ ਨੂੰ ਪਿੱਛੇ ਮੋੜਨ ਦੀ ਕੋਸ਼ਿਸ਼ ਕੀਤੀ। ਮੋਟਰਸਾਈਕਲ ਉਹਨਾਂ ਕੋਲੋਂ ਜਿਹੜਾ ਉਹ ਡਿੱਗ ਪਿਆ ਤੇ ਉਹ ਹਨੇਰੇ ਦਾ ਫਾਇਦਾ ਉਠਾ ਕੇ ਫਸਲਾਂ ਵਿੱਚ ਵੜ ਕੇ ਤੇ ਭੱਜਣ ਵਿੱਚ ਕਾਮਯਾਬ ਹੋ ਗਏ। ਮੋਟਰਸਾਈਕਲ ਦੀ ਤਲਾਸ਼ੀ ਲੈਣ ਤੇ ਉਹਦੇ ਵਿੱਚੋਂ ਇੱਕ ਲਿਫਾਫੇ ਵਿੱਚ ਲਪੇਟੀ ਹੋਈ 18.5 ਗ੍ਰਾਮ ਹੈਰੋਇਨ ਜਿਹੜੀ ਆ ਬਰਾਮਦ ਹੋਈ ਸੀ ਤੇ ਜਿਹੜਾ ਅਸੀਂ ਇਹਨਾਂ ਦੇ ਖਿਲਾਫ FIR number 32 ਦਰਜ ਕਰਕੇ NDPS ਦੀਆਂ ਧਾਰਾਵਾਂ ਹੇਠ ਇਹਨਾਂ ਦੇ ਛਾਪੇਮਾਰੀ ਕੀਤੀ। ਤਾਂ ਕੱਲ ਔਰਤ ਗੀਤਾ ਉਰਫ ਮੋਟੋ ਪਤਨੀ ਕੇਵਲ ਨੂੰ ਅਸੀਂ ਜਿਹੜਾ ਗਾਲੜੀ ਪਿੰਡ ਦੇ ਬਾਹਰ-ਬਾਹਰ ਜਦੋਂ ਬੱਸ ਵਿੱਚ ਬੈਠ ਕੇ ਭੱਜਣ ਦੀ ਤਿਆਰੀ ਕਰਦੇ ਸੀ, ਉਹਨੂੰ ਕਾਬੂ ਕਰ ਲਿਆ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਹਨੇ ਆਪਣਾ ਦੋਸ਼ ਵੀ ਮੰਨ ਲਿਆ। ਇੱਕ ਜਿਹੜਾ ਉਹਦੇ ਨਾਲ ਲੜਕਾ ਮੋਟਰਸਾਈਕਲ ਚਲਾ ਰਿਹਾ ਸੀ, ਉਹਦਾ ਨਾਮ ਦੀਪਾ ਪੁੱਤਰ ਕਾਸ਼ੀ ਵਾਸੀ ਗਾਲੜੀ ਆ, ਉਹ ਅਜੇ ਤੱਕ ਭੱਜਿਆ ਹੋਇਆ, ਇਸ ਤੇ ਵੀ ਛਾਪੇਮਾਰੀ ਕੀਤੀ ਜਾ ਰਹੀ ਆ, ਉਹਨੂੰ ਵੀ ਜਲਦੀ ਹੀ ਕਾਬੂ ਕਰ ਲਿਆ ਜਾਵੇਗਾ।
ਦੀਨਾਨਗਰ ਤੋਂ ਦੀਪਕ ਕੁਮਾਰ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988 6545 47 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।